ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਆਪ ਸਾਰੇ ਪੱਤਰਕਾਰ ਵੀਰਾਂ ਨੂੰ ਔਰ ਫਰੀਦਕੋਟ ਇਲਾਕੇ ਦੀ ਸਮੁੱਚੀ ਸੰਗਤ ਨੂੰ ਔਰ ਪੰਜਾਬ ਵਿੱਚ ਰਹਿਣ ਵਾਲੇ ਹਰ ਵਰਗ ਦੇ ਲੋਕਾਂ ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀਆਂ ਵਧਾਈਆਂ ਦਿੰਦਾ, ਜੋ ਹਰ ਸਾਲ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਇੱਕੀ, ਬਾਈ, ਤੇਈ ਸਤੰਬਰ ਦਾ ਜਿਹੜਾ ਫਰੀਦਕੋਟ ਬੜੀ ਸ਼ਰਧਾ ਭਾਵਨਾ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਮੇਲੇ ਤੇ ਪੰਜਾਬ ਦੇ ਵਿੱਚੋਂ ਕੀ, ਹੋਰ ਸੂਬਿਆਂ ਤੋਂ ਵੀ ਜਿਹੜੀਆਂ ਸਿੱਖ ਸੰਗਤਾਂ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਤੇ ਦਰਸ਼ਨ ਕਰਨ ਵਾਸਤੇ ਆਉਂਦੀਆਂ। ਸੋ ਇਸ ਵਾਰ ਜੋ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਤੇਰਾਂ ਤਰੀਕ ਤੋਂ ਸ਼ੁਰੂ ਹੋ ਜਾਣਾ ਹੈ, ਇੱਕੀ, ਬਾਈ, ਤੇਈ ਤੱਕ ਜਿਹੜਾ ਪ੍ਰੋਗਰਾਮ ਚੱਲਦਾ ਹੈ, ਹਰ ਸਾਲ ਦੀ ਤਰ੍ਹਾਂ ਉਹ ਚੱਲਣਾ। ਸੋ ਉਹਦੇ ਵਿੱਚ ਮੈਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜੋ ਫਰੀਦਕੋਟ ਸ਼ਹਿਰ ਦੇ ਵਿੱਚ, ਇਕੱਲਾ ਸ਼ਹਿਰ ਦੇ ਵਿੱਚ ਨਹੀਂ, ਤੁਸੀਂ ਸਾਡੇ ਇੱਧਰੋਂ ਟਹਿਣੇ ਵਾਲੇ ਪਾਸੋਂ ਆ ਜਾਓ, ਇੱਧਰੋਂ ਸਾਦਿਕ ਵਾਲੇ ਪਾਸੋਂ ਆ ਜਾਓ, ਫਿਰੋਜ਼ਪੁਰ ਵਾਲੇ ਪਾਸੋਂ ਜਾਂ ਇੱਧਰੋਂ ਕੋਟਕਪੂਰੇ ਵਾਲੇ ਪਾਸੋਂ, ਮੈਨੂੰ ਲੱਗਦਾ ਸ਼ਹਿਰਾਂ ਤੋਂ ਵੀ ਚਾਰ ਚਾਰ ਕਿਲੋਮੀਟਰ ਦੂਰ ਤੇ ਜਿਹੜਾ ਅ, ਬਹੁਤ ਸਾਰਾ ਲੰਗਰ ਲੱਗਿਆ ਹੁੰਦਾ ਔਰ ਉਹ ਲੰਗਰ ਜਿਹੜਾ ਸ਼- ਕਈ ਤਰ੍ਹਾਂ ਦੇ ਭੋਜਨ, ਕਈ ਤਰ੍ਹਾਂ ਦਾ ਪਕਵਾਨ ਜਿਹੜਾ ਸ਼ਰਧਾ ਵਾਲੀਆਂ ਸਿੱਖ ਸੰਗਤਾਂ ਸੰਗਤਾਂ ਵਾਸਤੇ ਲਾਉਂਦੀਆਂ। ਸੋ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਜੋ ਹੜ੍ਹਾਂ ਦੀ ਮਾਰ ਚੱਲ ਰਹੀ ਹੈ ਪੰਜਾਬ ਦੇ ਵਿੱਚ, ਆਪਾਂ ਬਾਬਾ ਫਰੀਦ ਜੀ ਦੀ ਨਗਰੀ ਬੈਠੇ ਹਾਂ ਔਰ ਸਾਡਾ ਮੈਨੂੰ ਲੱਗਦਾ ਵੀ ਅ, ਅੱਗੇ ਬਠਿੰਡਾ ਆ ਗਿਆ, ਅ, ਤਖਤ ਸਾਹਿਬ ਆ ਗਏ, ਦਮਦਮਾ ਸਾਹਿਬ, ਤੇ ਥੋੜਾ ਜਿਹਾ ਇਲਾਕਾ ਹੋਰ ਆ ਜਿਹੜਾ ਬਚਿਆ ਹੈ। ਲਗਭਗ ਪੈਂਹਠ ਸੱਤਰ ਪਰਸੈਂਟ ਜਿਹੜਾ ਪਾਣੀ ਦੇ ਨਾਲ ਪੰਜਾਬ ਡੁੱਬ ਚੁੱਕਿਆ ਹੈ ਔਰ ਅਜੇ ਵੀ ਜਿਹੜੀ ਅ, ਦਿਨੋਂ ਦਿਨ ਵਰਖਾ ਹੋ ਰਹੀ ਹੈ ਔਰ ਮੈਨੂੰ ਲੱਗਦਾ ਵੀ ਜੇ ਵਰਖਾ ਨਹੀਂ ਹਟਦੀ ਤੇ ਸ਼ਾਇਦ ਸਾਰਾ ਹੀ ਪੰਜਾਬ ਪਾਣੀ 'ਚ ਡੁੱਬ ਸਕਦਾ। ਸੋ ਮੇਰੀ ਹੱਥ ਜੋੜ ਕੇ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ, ਜਿਹੜੇ ਵੀਰ ਬੜੀ ਸ਼ਰਧਾ ਭਾਵਨਾ ਨਾਲ ਲੰਗਰ ਲਾਉਂਦੇ ਨੇ, ਉਹ ਲੰਗਰ ਐਤਕੀ ਕੋਸ਼ਿਸ਼ ਕਰਿਓ ਵੀ ਹੜ੍ਹ ਪੀੜਤਾਂ ਵਾਸਤੇ ਪਹੁੰਚਾਇਆ ਜਾਵੇ। ਸੋ ਜੇ ਲੰਗਰ ਨਹੀਂ, ਸੁੱਕੀਆਂ ਰਸਤਾਂ ਜਾਂ ਮਾਇਆ ਕਰਕੇ, ਕਿਉਂਕਿ ਸਾਡੇ ਪੰਜਾਬ ਦੇ ਕਿਸਾਨਾਂ ਦੀਆਂ ਲੱਖਾਂ ਏਕੜ ਜ਼ਮੀਨ ਜਿਹੜੀ ਉਹ ਫਸਲ ਤਬਾਹ ਹੋ ਚੁੱਕੀ ਹੈ, ਮਜ਼ਦੂਰ ਵੀ ਘਰੇ ਬੈਠੇ ਨੇ, ਸੋ ਉਹਨਾਂ ਦੀ ਅ, ਪੈਸੇ ਕਰਕੇ ਵੀ ਹੈਲਪ ਕੀਤੀ ਜਾਵੇ ਔਰ ਸੁੱਕਾ ਰਾਸ਼ਨ ਤੇ ਲੰਗਰ ਬਣਵਾ ਕੇ ਵੀ ਜਿਹੜਾ ਸਾਡਾ ਫਿਰੋਜ਼ਪੁਰ ਇਲਾਕਾ ਹੈ, ਅ, ਸ਼੍ਰੀ ਅੰਮ੍ਰਿਤਸਰ ਸਾਹਿਬ ਇਲਾਕਾ ਹੈ, ਇਧਰੋਂ ਫਾਜ਼ਿਲਕਾ ਇਲਾਕਾ, ਜਿੱਥੇ ਹੜ੍ਹ ਆਏ ਹੋਏ ਨੇ, ਉੱਥੇ ਜਿਹੜਾ ਲੰਗਰ ਬਣਾ ਕੇ ਲਿਜਾਇਆ ਜਾਵੇ। ਫਰੀਦਕੋਟ ਜਿਹੜਾ ਲੰਗਰ ਹੈ, ਉਹ ਕੇਵਲ ਬਾਬਾ ਫਰੀਦ ਜੀ ਦੀ ਜਿਹੜੀ ਕਮੇਟੀ ਹੈ, ਗੋਦੜੀ ਸਾਹਿਬ ਜਾਂ ਬਾਬਾ ਫਰੀਦ ਜੀ ਦਾ ਸਥਾਨ ਆ ਪਵਿੱਤਰ, ਇਸ ਇੱਥੋਂ ਦੀ ਕਮੇਟੀ ਜਿਹੜੀ ਸਿੱਖ ਸੰਗਤਾਂ ਵਾਸਤੇ ਲੰਗਰ ਦਾ ਅਰੇਂਜਮੈਂਟ ਕਰਨ, ਬਾਕੀ ਜਿਹੜੀਆਂ ਬਾਹਰਲੀਆਂ ਸੰਗਤਾਂ ਲੰਗਰ ਲਾਉਂਦੀਆਂ ਉਹ ਹੜ੍ਹ ਪੀੜਤਾਂ ਵਾਸਤੇ ਲੈ ਕੇ ਜਾਣ।
ਕਈਆਂ ਦੀ ਸੇਵਾਦਾਰ ਜਾਂ ਸੰਗਤਾਂ ਦੀ ਸੋਚ ਇਹ ਵੀ ਹੋਊਗੀ ਵੀ ਅਸੀਂ ਹੜ੍ਹ ਪੀੜਤਾਂ ਦੀ ਮਦਦ ਵੀ ਕਰਾਂਗੇ ਔਰ ਇਸ ਆਗਮਨ ਪੁਰਬ ਦੀ ਖੁਸ਼ੀ ਦੇ ਵਿੱਚ ਵੀ ਲੰਗਰ ਲਾਵਾਂਗੇ।
ਨਹੀਂ, ਇਹਦੇ ਵਿੱਚ ਕੋਈ ਮੁਨਕਰ ਨਹੀਂ। ਸਾਰੇ ਪਿੰਡ ਹੀ ਲਗਭਗ ਮੈਨੂੰ ਲੱਗਦਾ ਵੀ ਕੋਈ ਇਹੋ ਜਿਹਾ ਪੰਜਾਬ ਦਾ ਪਿੰਡ ਨਹੀਂ ਸਾਡੇ ਵੀ ਜਿਨ੍ਹਾਂ ਨੇ ਟਰਾਲੀਆਂ ਭਰ ਭਰ ਕੇ ਮਾਲ ਡੰਗਰ ਵਾਸਤੇ ਵੀ ਟਰਾਲੀਆਂ ਭਰ ਭਰ ਕੇ ਸੁੱਕੇ ਰਾਸ਼ਨ ਤੇ ਬਣਾ ਕੇ ਲੰਗਰ ਵੀ ਮਦਦ ਨਾ ਕੀਤੀ ਹੋਵੇ, ਕੋਈ ਇਹੋ ਜਿਹਾ ਪਿੰਡ ਹੋਣਾ ਨਹੀਂ। ਪਰ ਸਮੇਂ ਦੇ ਮੁਤਾਬਕ ਵਕਤ ਵਿਚਾਰੇ ਸੋ ਬੰਦਾ ਹੋਏ ਵੀ ਹਜੇ ਹੜ੍ਹ ਆ ਰਹੇ ਨੇ, ਸੋ ਪਤਾ ਨਹੀਂ ਕਿੰਨੇ ਦਿਨ ਲੱਗਣੇ ਹਜੇ ਲੋਕਾਂ ਨੂੰ ਉੱਥੇ ਘਰਾਂ ਦੇ ਵਿੱਚ ਮਤਲਬ ਬੈਠਿਆਂ ਤੜਿਆਂ। ਸੋ ਜੇ ਕੋਈ ਸ਼ਰਧਾ ਨਾਲ ਚਲੋ ਉੱਥੇ ਵੀ ਲੰਗਰ ਭੇਜਦਾ, ਇੱਥੇ ਵੀ ਲੰਗਰ ਲੱਗਦਾ। ਸੋ ਮੈਂ ਇਹੀ ਬੇਨਤੀ ਕਰਦਾ ਵੀ ਇੱਥੋਂ ਦੇ ਲੋਕ ਰੱਜੇ ਪੁੱਜੇ ਵੀ ਡੋਲੂ ਭਰਾ ਭਰਾ ਕੇ ਲੰਗਰ ਦਾ ਲੈ ਕੇ ਜਾਂਦੇ ਆ, ਰੋਟੀਆਂ ਵੀ, ਪ੍ਰਸ਼ਾਦੇ ਵੀ। ਇਹ ਸ਼ਹਿਰ ਦੇ ਲੋਕ, ਪਿੰਡਾਂ ਦੇ ਲੋਕ, ਮੈਨੂੰ ਲੱਗਦਾ ਤੇਰਾਂ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਦਸ ਦਿਨ ਬਣ ਗਏ ਤੇ ਦਸ ਦਿਨ ਦਾ ਲੰਗਰ ਉਹ ਆਪਦੇ ਘਰਾਂ 'ਚ ਸੁਬਾਹ, ਦੁਪਹਿਰ, ਸ਼ਾਮ ਦਾ ਇੱਥੋਂ ਹੀ ਖਾਂਦੇ ਆ, ਸੌ ਚੋਂ ਪਚਾਸੀ ਪਰਸੈਂਟ ਲੋਕ। ਸੋ ਇਸ ਕਰਕੇ ਬੇਨਤੀ ਹੈ ਵੀ ਰੱਜਿਆਂ ਨੂੰ ਆਪਾਂ ਨਾ ਰਜਾਈਏ, ਲੰਗਰ ਲਾਓ, ਲੋੜ ਅਨੁਸਾਰ ਲਾਓ, ਇੱਕ ਟਾਈਮ ਲਾ ਦਿਓ ਤੇ ਬਾਕੀ ਦਾ ਲੰਗਰ ਜਿਹੜਾ ਹੜ੍ਹ ਪੀੜਤਾਂ ਵਾਸਤੇ ਭੇਜੋ। ਬਾਕੀ ਡਿਸਪੋਜ਼ਲ ਹੈ, ਜੇ ਕੋਈ ਵੀਰ ਲੰਗਰ ਲਾਉਂਦਾ ਵੀ ਸ਼ਰਧਾ ਨਾਲ ਉਧਰ ਵੀ ਭੇਜਦਾ, ਡਿਸਪੋਜ਼ਲ ਜਿਹੜਾ ਨਾ ਵਰਤਿਆ ਜਾਵੇ। ਡਿਸਪੋਜ਼ਲ ਗਲਾਸ ਹੈ ਜਾਂ ਕੌਲੀ ਹੈ, ਕਿਉਂਕਿ ਉਹ ਡਿਸਪੋਜ਼ਲ ਭਾਂਡਾ ਜਿਹੜਾ ਉਹ ਫਿਰ ਆਪਾਂ ਸਿੱਟ ਦਿੰਦੇ ਨੇ ਲੋਕ, ਫਿਰ ਉਹਨਾਂ ਨੂੰ ਅਵਾਰਾ ਪਸ਼ੂ ਖਾਂਦੇ ਨੇ, ਜਿਹਦੇ ਕਰਕੇ ਅਵਾਰਾ ਪਸ਼ੂ ਦੀਆਂ ਮੌਤਾਂ ਹੁੰਦੀਆਂ। ਸੋ ਇਸ ਕਰਕੇ ਡਿਸਪੋਜ਼ਲ ਤੋਂ ਜਿਹੜਾ ਅਸੀਂ ਕਹਾਂਗੇ ਵੀ ਨਾ ਵਰਤੇ। ਤੇ ਅਸੀਂ ਪਿਛਲੇ ਦਿਨੀਂ ਜਿਹੜਾ ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਤੇ ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਸੀ ਤੇ ਅਸੀਂ ਉਹਨਾਂ ਨੂੰ ਵੀ ਪੁੱਛਿਆ ਸੀ ਵੀ ਤੁਸੀਂ ਸਾਡਾ ਇਸ ਸੰਬੰਧੀ ਸਾਥ ਦਿਓਗੇ? ਉਹ ਕਹਿੰਦੇ ਜੀ ਬਿਲਕੁਲ ਸਾਥ। ਤੇ ਪ੍ਰਸ਼ਾਸਨ ਨੂੰ ਵੀ ਪੁੱਛਿਆ ਸੀ, ਇਹਨਾਂ ਨੇ ਮੰਗ ਪੱਤਰ ਦਵਾਇਆ, ਉਹ ਕਹਿੰਦੇ ਬਿਲਕੁਲ ਨਾਲ ਹੈ ਜੀ, ਕਿਉਂਕਿ ਇਹ ਬੰਦ ਹੋਣਾ ਚਾਹੀਦਾ, ਕਿਉਂਕਿ ਇਹਦੇ ਤੇ ਕਈ ਪੁਲਿਸ ਅਫਸਰ ਤੇ ਕਈ ਮੰਤਰੀ ਤੇ ਪ੍ਰਧਾਨ ਮੰਤਰੀ ਤੱਕ ਵੀ ਤੇ ਕਈ ਸੰਤਾਂ ਦੀਆਂ ਅਸ਼ਲੀਲ ਵੀਡੀਓ ਬਣਾ ਬਣਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤੀਆਂ ਜਾਂਦੀਆਂ। ਔਰ ਇਹਦੇ ਉੱਤੇ ਪਿਛਲੇ ਕੁਝ ਦਿਨ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਤੇ ਅਟੈਕ ਹੋਇਆ ਔਰ ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਦੀ ਫੋਟੋ ਤੇ ਅਟੈਕ ਹੁੰਦਾ। ਉਸ ਤੋਂ ਬਾਅਦ ਸਾਡੇ ਮਾਨਯੋਗ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਤੇ ਭਾਈ ਅਮਰੀਕ ਸਿੰਘ ਦੀ ਫੋਟੋ ਨੂੰ ਆਪਸ ਵਿੱਚ ਜੋੜ ਕੇ ਅਸ਼ਲੀਲ ਵੀਡੀਓ ਬਣਾਈ ਜਾਂਦੀ ਔਰ ਹੋਰ ਵੀ ਕਈ ਵੀਡੀਓ ਆ। ਸੋ ਇਸ ਕਰਕੇ ਜਿਹੜਾ ਮੰਗ ਪੱਤਰ ਦਿੱਤਾ ਸੀ ਵੀ A I app ਬੰਦ ਹੋਣਾ ਚਾਹੀਦਾ ਜਾਂ ਉਹਦੇ ਵਿੱਚੋਂ ਉਹ ਸਿਸਟਮ ਬੰਦ ਕਰਾਓ ਜਿਹਦੇ ਨਾਲ ਅਸ਼ਲੀਲ ਵੀਡੀਓ ਜਾਂ ਕੋਈ ਧਰਮ ਨੂੰ ਠੇਸ ਪਹੁੰਚਾਉਣ ਵਾਲੀ ਵੀਡੀਓ ਨਾ ਬਣੇ।
ਸੋ ਮੈਨੂੰ ਲੱਗਦਾ ਵੀ ਮੰਗ ਪੱਤਰ ਦੇਣ ਤੋਂ ਬਾਅਦ ਇਹ ਜ਼ਿਆਦਾ ਵੱਧ ਗਿਆ ਤੇ ਸਾਡਾ ਛੇ ਤਰੀਕ ਨੂੰ, ਛੇ ਸਤੰਬਰ ਨੂੰ ਭੁੱਖ ਹੜਤਾਲ ਤੇ ਬੈਠਣ ਦਾ ਜਿਹੜਾ ਟੀਚਾ ਹੈਗਾ ਭਾਈ ਕਨ੍ਹਈਆ ਚੌਂਕ ਘੰਟਾ ਘਰ ਦੇ ਕੋਲ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ, ਜਿਹਦੇ ਵਿੱਚ ਸਾਡੇ ਨਾਲ ਨਿਹੰਗ ਸਿੰਘ ਜਥੇਬੰਦੀਆਂ, ਬਾਬਾ ਲਖਵੀਰ ਸਿੰਘ ਜੀ ਹੋਣੀ, ਬਾਬਾ ਗੁਰਪ੍ਰੀਤ ਸਿੰਘ ਹੋਣੀ, ਔਰ ਇਹਦੇ ਵਿੱਚ ਹੋਰ ਵੀ ਸਾਧ ਸੰਤ ਆ ਰਹੇ ਨੇ ਔਰ ਹੋਰ ਵੀ ਰਾਜਨੀਤਿਕ ਪਾਰਟੀਆਂ। ਤੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਸਾਰੇ ਸਾਡੇ ਬੱਚਿਆਂ ਦੀਆਂ ਸਾਡੀਆਂ ਫੋਟੋਆਂ ਇੰਟਰਨੈਟ ਤੇ ਪਈਆਂ ਹੋਈਆਂ, ਸਾਡੀ ਨਾ ਕੋਈ ਅਸ਼ਲੀਲ ਵੀਡੀਓ ਬਣ ਕੇ ਆ ਜੇ, ਫੋਟੋ ਨਾ ਫੋਟੋ ਕੋਈ ਜੋੜ ਕੇ ਐਦਾਂ ਭੇਜ ਦੇ। ਪਿਛਲੇ ਦਿਨੀ ਆ ਪੁੱਛਾਂ ਵਾਲੇ ਸਾਧ ਨੇ ਵੀ ਅੱਗੇ ਕਰਤੂਤ ਕੀਤੀ ਸੀ, ਉਹ ਜੇਲ੍ਹ ਬੈਠਾ ਹੈ। ਸੋ ਉਹਨਾਂ ਨੂੰ ਜੇਲ੍ਹ ਵਿੱਚ ਭੇਜਣ ਦੀ ਬਜਾਏ ਇਹ ਐਪ ਜਿਹੜਾ ਬੰਦ ਹੋਣਾ ਚਾਹੀਦਾ। ਛੇ ਤਰੀਕ ਨੂੰ ਸਾਡਾ ਭੁੱਖ ਹੜਤਾਲ ਦਾ, ਅਸੀਂ ਬੈਠਾਂਗੇ। ਜੇ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰੂਗਾ ਤੇ ਫਿਰ ਅਸੀਂ ਲੋਕਾਂ ਸਾਹਮਣੇ ਬੇਨਤੀ ਕਰਾਂਗੇ ਵੀ ਸਾਡਾ ਸਾਥ ਦਿਓ, ਇਹ ਜਿਹੜਾ ਐਪ ਬੰਦ ਹੋਣਾ ਚਾਹੀਦਾ।
ਇਹ ਕਾਰਨ ਕੀ ਕਿ ਬੰਦ ਕਿਉਂ ਨਹੀਂ ਕਰਦੇ? ਕਿਉਂਕਿ ਇਹਦੇ ਵਿੱਚ ਤਾਂ ਹੁਣ ਜੇ ਆਪਾਂ ਸਰਕਾਰ ਦੇ ਲੀਡਰਾਂ ਦੀ ਗੱਲ ਕਰੀਏ, ਹੋਰ ਲੀਡਰਾਂ ਦੀ ਗੱਲ ਕਰੀਏ, ਉਹ ਵੀ ਐਡ ਕੀਤੀਆਂ ਜਾਂਦੀਆਂ।
ਉਹ ਵੇਖੋ ਜੀ, ਪ੍ਰਧਾਨ ਮੰਤਰੀ ਦੇ ਮੂੰਹ ਵਿੱਚ ਉਹ ਜਿਹੜਾ ਅਮਰੀਕਾ ਵਾਲਾ ਪ੍ਰਧਾਨ ਮੰਤਰੀ ਹੈ ਸ਼ਾਇਦ, ਹਾਂ, ਤੇ ਕਿ ਰਾਸ਼ਟਰਪਤੀ ਹੈ, ਉਹ ਉਹਦੇ ਮੂੰਹ 'ਚ ਤੱਤੀ ਕੜਛੀ ਪਾ ਰਿਹਾ ਤੇ ਕੋਈ ਭੱਜ ਰਿਹਾ ਕਿਸੇ ਦੇ ਢਿੱਡ 'ਚੋਂ ਹਾਥੀ ਜਿਹਾ ਕੱਢੀ ਜਾਂਦੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਸਾਡੇ ਬੱਚਿਆਂ ਨੂੰ ਕਿਹੜੇ ਪਾਸੇ ਤੁਸੀਂ ਪਾਤਾ, ਕਿਹੜੇ ਰਾਹ ਪਾਤਾ। ਸਾਡੇ ਆ ਬੱਚੇ ਏ ਆਈ ਐਪ ਵੇਖ ਕੇ ਖੁਸ਼ ਆ ਜੀ, ਜਦੋਂ ਫੋਨ ਚੱਕ ਲਿਆ ਜੀ, ਇੱਕ ਵੀਡੀਓ ਵੇਖ ਲਓ, ਵੀਡੀਓ ਤੋਂ ਵੀਡੀਓ ਚੜੀ ਆਉਂਦੀ, ਵੀਡੀਓ ਚੜੀ ਆਉਂਦੀ ਹੈ। ਤੇ ਇਹ ਭਗਵੰਤ ਸਿੰਘ ਮਾਨ ਦੀਆਂ ਆ ਰਹੀਆਂ।
ਪੰਜਾਬ ਦੇ ਮੁੱਖ ਮੰਤਰੀ ਦੀ ਵੀ ਆ ਰਹੀਆਂ,
ਅਸੀਂ ਤਾਂ ਇਸ ਗੱਲ ਤੇ ਹੈਰਾਨ ਆ ਵੀ ਮੁੱਖ ਮੰਤਰੀ ਨੂੰ ਜੇ ਮੇਰੇ ਵਰਗਾ ਕੋਈ ਇੱਕ ਕਿਤੇ ਗਾਲ ਨਿਕਲ ਜੇ, ਮੰਦਾ ਬੋਲ ਬੋਲ ਜੇ, ਤੜਕੇ ਨੂੰ ਪਰਚਾ ਕੱਟ ਕੇ ਜੇਲ੍ਹ 'ਚ ਭੇਜ ਦਿੰਦੇ ਆ, ਤੇ ਤੁਹਾਡੀਆਂ ਅਸ਼ਲੀਲ ਵੀਡੀਓ ਬਣਾ ਬਣਾ ਕੇ ਉਹ ਪੇਸ਼ ਕਰੀ ਜਾਂਦੇ ਆ। ਪਤਾ ਨਹੀਂ ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਸੀਂ ਐਡੇ ਐਡੇ ਲੀਡਰ ਹੈ, ਪਤਾ ਨਹੀਂ ਤੁਹਾਨੂੰ ਇਸ ਐਪ ਤੋਂ ਕਮਾਈ ਹੈ, ਇਸ ਐਪ ਦੀ ਕੀ ਕਾਣ ਆ ਤੁਹਾਨੂੰ ਜਿਹਨੇ ਐਪ ਚਲਾਇਆ ਹੈ, ਤੇ ਤੁਸੀਂ ਬੰਦ ਕਿਉਂ ਨਹੀਂ ਕਰਦੇ? ਬੰਦ ਕਰਨਾ ਚਾਹੀਦਾ। ਸਾਰੇ ਲੋਕਾਂ ਦੀ ਸ਼ਕਤੀ ਹੈ, ਸਾਰੇ ਲੋਕ ਹੀ ਇਹ ਚਾਹੁੰਦੇ ਆ, ਕੋਈ ਨਹੀਂ ਚਾਹੁੰਦਾ। ਮੈਨੂੰ ਲੱਗਦਾ ਪੰਜਾਬ ਦੇ ਤਾਂ ਸਾਰੇ ਵਾਸੀ ਚਾਹੁੰਦੇ ਆ, ਆ ਰਾਜਸਥਾਨੀਏ ਜਾਂ ਮੋਦੀ ਦੇ ਜਿਹੜੇ ਗੁਜਰਾਤੀਏ ਆ, ਉਹ ਆ ਸਾਰਾ ਕੁਝ ਤਿਆਰ ਕਰਦੇ ਆ ਤੇ ਉੱਥੇ ਹੀ ਇਹ ਸਾਰਾ ਕੁਝ ਵੇਂਹਦੇ ਆ। ਸਾਡਾ ਪੰਜਾਬ ਦਾ ਵਾਸੀ ਕੋਈ ਨਹੀਂ ਚਾਹੁੰਦਾ ਵੀ ਇੱਦਾਂ ਦੀਆਂ।
ਨਹੀਂ ਨਹੀਂ, ਵਿਰੋਧੀ ਧਿਰ ਦੇ ਲੀਡਰ ਹੈ ਉਹ ਬੜੇ ਸਵਾਲ ਖੜੇ ਕਰਦੇ ਆ ਤੇ ਵਿਰੋਧੀ ਧਿਰ ਦੇ ਲੀਡਰਾਂ ਦੀਆਂ ਵੀ ਇਹ ਵੀਡੀਓ ਆਮ ਤੁਸੀਂ ਦੇਖਣ ਨੂੰ ਮਿਲਦੀਆਂ ਨੇ ਤੁਹਾਨੂੰ।
ਉਹ ਜੀ ਸਾਰੇ ਇੱਕ ਹੀ ਹੈ ਇਹਦੇ ਵਿੱਚ ਤਾਂ, ਇਹਦੇ ਵਿੱਚ ਤਾਂ ਕਹਿਣ ਦੀਆਂ ਗੱਲਾਂ ਨਹੀਂ। ਆ ਬਾਦਲ ਦੇ ਬਾਦਲ ਜਿਹੜਾ ਆਪਣੇ ਪ੍ਰਕਾਸ਼ ਸਿੰਘ ਬਾਦਲ ਹੈ, ਜਦੋਂ ਚੜ੍ਹਾਈ ਕੀਤਾ ਉੱਥੇ ਸਾਰੇ ਲੀਡਰ ਇਕੱਠੇ ਸੀ, ਆ ਕਾਂਗਰਸੀ ਵੀ ਸਾਰੇ ਸੀ, ਆਮ ਆਦਮੀ ਵਾਲੇ ਵੀ ਗਏ ਆ, ਆ ਸਾਡੇ ਸਿੱਖ ਜਥੇਬੰਦੀਆਂ ਵਾਲੇ ਵੀ ਤੁਰੇ ਫਿਰਦੇ ਆ। ਇਹ ਇੱਕ ਹੀ ਆ ਸਾਰੇ, ਇਹਨਾਂ 'ਚ ਕੋਈ ਵਖਰੇਵਾਂ ਨਹੀਂ। ਲੋਕਾਂ ਨੂੰ ਇਹਨਾਂ ਨੇ ਭੇਡਾਂ ਬਣਾਇਆ ਤੇ ਲੋਕ ਭੇਡਾਂ ਜੀ, ਜਿਹਨੇ ਦੋ ਰੁਪਈਏ ਕਿੱਲੋ ਕਣਕ ਦੇ ਦਿੱਤੀ, ਚਾਰ ਕਿੱਲੋ, ਤੇ ਉਹਦੇ ਪਿੱਛੇ ਤੁਰ ਜਾਂਦੇ ਲਾਈਨ ਬਣਾ ਕੇ। ਸੋ ਇਸ ਕਰਕੇ ਇਹ ਲੀਡਰ ਤਾਂ
ਨਹੀਂ, ਪਰ ਉਹਨਾਂ ਨੂੰ ਇਸ ਪਾਸੇ ਗੱਲ, ਮੇਰਾ ਸਵਾਲ ਦਾ ਇਹ ਸੀਗਾ ਜੀ, ਉਹਨਾਂ ਦੀਆਂ ਵੀਡੀਓ ਵੀ ਅਜਿਹੀਆਂ ਵਾਇਰਲ ਹੁੰਦੀਆਂ, ਉਹਨਾਂ ਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ ਜਾਂ ਨਹੀਂ?
ਨਹੀਂ, ਉਹਨਾਂ ਨੂੰ ਵੋਟਾਂ ਵੱਲ ਧਿਆਨ ਆ ਉਹਨਾਂ ਦਾ, ਉਹਨਾਂ ਨੂੰ ਇਸ ਚੀਜ਼ ਨੂੰ ਤਾਂ ਬੇਸ਼ਰਮ ਲੋਕ ਹੈ ਜੀ, ਉਹਨਾਂ ਨੂੰ ਤਾਂ ਸ਼ਰਮ ਹੀ ਹੈ ਨਹੀਂ।
ਉਹਨਾਂ ਨੂੰ ਕੋਈ ਸ਼ਰਮ ਨਹੀਂ। ਉਹਨਾਂ ਦੀਆਂ ਗਾਂਹ ਬਹੂਆਂ ਬੱਚੀਆਂ ਜਿਹੜੀਆਂ ਉਹ ਸਟੇਜਾਂ ਤੇ ਸ਼ਰੇਆਮ ਨੱਚੀਆਂ ਦੀ ਕਿੰਨੀਆਂ ਵੀਡੀਓ ਵਾਇਰਲ ਹੁੰਦੀਆਂ ਲੀਡਰਾਂ ਦੀਆਂ, ਆਪ ਹੱਥ ਫੜ ਫੜ ਕੇ ਨੱਚੀ ਜਾਂਦੇ ਸ਼ਰਾਬ ਪੀ ਕੇ। ਉਹਨਾਂ ਨੂੰ ਕੀ ਹੈ? ਉਹਨਾਂ ਨੂੰ ਇਹਦੇ ਨਾਲ ਕੋਈ ਨਹੀਂ, ਉਹ ਤਾਂ ਸਿਰਫ ਵੋਟ ਦੇ ਭੁੱਖੇ ਆ। ਵੋਟਾਂ ਖਾਤਰ ਜੋ ਮਰਜ਼ੀ ਕਰਾ ਲਓ ਉਹਨਾਂ ਤੋਂ, ਬਸ ਜੋ ਮਰਜ਼ੀ। ਬਾਕੀ ਤੁਸੀਂ ਸਮਝਦਾਰ ਹੋ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।